ਇਸ ਵੇਲੇ ਦੀ ਸਭ ਤੋਂ ਵੱਡੀ ਸਿਆਸੀ ਖਬਰ ਲੈ ਕੇ ਤੁਹਾਡੇ ਤੱਕ ਪਹੁੰਚਿਆ। ਰਾਹੁਲ ਗਾਂਧੀ ਨੂੰ ਕਾਂਗਰਸ ਨੇ ਉਮੀਦਵਾਰ ਐਲਾਨ ਦਿੱਤਾ। ਰਾਹੁਲ ਗਾਂਧੀ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ, ਕਾਂਗਰਸ ਨੇ ਇਸੇ ਨਾਲ ਕੁਝ ਹੋਰ ਉਮੀਦਵਾਰਾਂ ਦਾ ਵੀ ਐਲਾਨ ਕੀਤਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਇਹ ਹੈ ਕਿ ਰਾਹੁਲ ਗਾਂਧੀ ਨੂੰ ਕਾਂਗਰਸ ਦੇ ਵੱਲੋਂ ਜਿਹੜਾ ਉਮੀਦਵਾਰ ਐਲਾਨ ਦਿੱਤਾ ਗਿਆ। ਚਰਚਾ ਲਗਾਤਾਰ ਚੱਲ ਰਹੀ ਸੀ ਕਿ ਰਾਹੁਲ ਗਾਂਧੀ ਨੂੰ ਜਿਹੜਾ ਯੂਪੀ ਦੀ ਕਿਸ ਸੀਟ ਤੋਂ ਉਮੀਦਵਾਰ ਬਣਾਇਆ ਜਾਵੇ। ਕਦੇ ਅਮੇਠੀ ਦਾ ਨਾਂ ਆਉਂਦਾ ਸੀ, ਕਦੇ ਰਾਏਬਰੇਲੀ ਦਾ ਤੇ ਕਦੇ ਕਿਸੇ ਸੀਟ ਦਾ, ਪਰ ਆਖਿਰਕਾਰ ਜਿਹੜਾ ਕਾਂਗਰਸ ਨੇ ਰਾਏਬਰੇਲੀ ਤੋਂ ਰਾਹੁਲ ਗਾਂਧੀ ਨੂੰ ਉਮੀਦਵਾਰ ਐਲਾਨ ਦਿੱਤਾ। ਵੱਡੀ ਤੇ ਅਹਿਮ ਖਬਰ ਇਹ ਹੈ ਕਿ ਰਾਹੁਲ ਗਾਂਧੀ ਹੁਣ ਰਾਏਬਰੇਲੀ ਤੋਂ ਚੋਣ ਲੜਨਗੇ। ਰਾਹੁਲ ਗਾਂਧੀ ਇਸ ਸਮੇਂ ਦੋ ਲੋਕ ਸਭਾ ਸੀਟਾਂ ਤੋਂ ਚੋਣ ਲੜ ਰਹੇ ਹੈ। ਇੱਕ ਕੇਰਲ ਦੀ ਵਾਇਨਾਡ ਸੀਟ ਹੈ, ਜਿੱਥੋਂ ਰਾਹੁਲ ਗਾਂਧੀ ਮੌਜੂਦਾ ਲੋਕ ਸਭਾ ਮੈਂਬਰ ਨੇ। ਦੂਜੀ ਸੀਟ ਰਾਏਬਰੇਲੀ ਹੈ, ਜਿੱਥੋਂ ਉਹਨਾਂ ਦੀ ਮਾਤਾ ਸੋਨੀਆ ਗਾਂਧੀ ਲੋਕ ਸਭਾ ਮੈਂਬਰ ਨੇ ਅਤੇ ਉਹ ਇਸ ਸਮੇਂ ਰਾਜ ਸਭਾ 'ਚ ਜਾ ਚੁੱਕੇ ਹੈ। ਤਾਂ ਸੋਨੀਆ ਗਾਂਧੀ ਇਸ ਵਾਰ ਕੋਈ ਵੀ ਚੋਣ ਨਹੀਂ ਲੜ ਰਹੇ ਕਿਸੇ ਵੀ ਸੀਟ ਤੋਂ, ਤਾਂ ਰਾਏਬਰੇਲੀ ਤੋਂ ਰਾਹੁਲ ਗਾਂਧੀ ਆਪਣੀ ਮਾਂ ਦੀ ਥਾਂ ਦੇ ਉੱਤੇ ਚੋਣ ਲੜਨਗੇ। ਚਰਚਾ ਇਹ ਸੀ ਕਿ ਅਮੇਠੀ ਤੋਂ ਰਾਹੁਲ ਗਾਂਧੀ ਚੋਣ ਲੜ ਸਕਦੇ ਆ, ਪਰ ਅਮੇਠੀ ਤੋਂ ਕਿਸ਼ੋਰੀ ਲਾਲ ਸ਼ਰਮਾ ਨੂੰ ਕਾਂਗਰਸ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਨਾਮਜ਼ਦਗੀ ਦਾਖਲ ਕਰਨ 'ਚ ਦੋਵਾਂ ਸੀਟਾਂ ਦੇ ਵਿੱਚ ਜਿਹੜਾ ਕਹਿੰਦੇ ਕਿ ਇੱਕ ਦੋ ਦਿਨ ਦਾ ਸਮਾਂ ਬਾਕੀ ਆ, ਉੱਥੇ ਨਾਮਜ਼ਦਗੀ ਦਾਖਲ ਕਰਨ ਦਾ ਆਖਰੀ ਦਿਨ ਹੈ ਜਿਹੜਾ ਨਜ਼ਦੀਕ ਹੈ। ਇਸ ਕਰਕੇ ਐਨ ਮੌਕੇ ਦੇ ਉੱਤੇ ਰਾਹੁਲ ਗਾਂਧੀ ਨੂੰ ਉਮੀਦਵਾਰ ਦੇ ਤੌਰ ਦੇ ਉੱਤੇ ਕਾਂਗਰਸ ਰਾਏਬਰੇਲੀ ਲੈ ਕੇ ਆਈ ਹੈ। ਰਾਹੁਲ ਗਾਂਧੀ ਇਸ ਤੋਂ ਪਹਿਲਾਂ ਰਾਏਬਰੇਲੀ ਦੀ ਗੁਆਂਢੀ ਸੀਟ ਅਮੇਠੀ ਤੋਂ ਲੋਕ ਸਭਾ ਮੈਂਬਰ ਰਹੇ ਨੇ ਕਈ ਵਾਰ, ਪਰ ਪਿਛਲੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਇਹ ਸੀਟ ਬੀਜੇਪੀ ਦੀ ਸਿਮਰਤੀ ਇਰਾਨੀ ਤੋਂ ਹਾਰ ਗਏ ਸਨ। ਸਿਮਰਤੀ ਇਰਾਨੀ ਨੇ ਇਹ ਸੀਟ ਜਿੱਤੀ ਸੀ। ਇਸ ਸੀਟ ਦੇ ਜਿੱਤਣ ਤੋਂ ਬਾਅਦ ਲਗਾਤਾਰ ਇਸ ਵਾਰ ਚਰਚਾ ਇਹ ਸੀ ਕਿ ਸਥਾਪਤੀ ਵਿਰੋਧੀ ਲਹਿਰ ਹੈ ਜਿਹੜੀ ਸਿਮਰਤੀ ਇਰਾਨੀ ਦੇ ਖਿਲਾਫ ਬਹੁਤ ਜ਼ਿਆਦਾ ਜਿਹੜੀ ਹੈ ਸਟਰੋਂਗ ਹੋਈ ਹੋਈ ਹੈ। ਉਹਨਾਂ ਦੇ ਕੰਮਕਾਜ ਨੂੰ ਲੈ ਕੇ ਲੋਕ ਉੱਥੇ ਸਵਾਲ ਚੁੱਕ ਰਹੇ ਨੇ। ਉਹਨਾਂ ਦੇ ਕੰਮਕਾਜ ਪ੍ਰਤੀ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਜ਼ਾਹਰ ਹੋ ਰਿਹਾ ਲਗਾਤਾਰ, ਤੇ ਭਾਜਪਾ ਦੇ ਅੰਦਰ ਜਿਹੜੀ ਤੋੜ ਭੰਨ ਹੋਈ ਹੋਈ ਹੈ ਬੀਜੇਪੀ ਦੀ, ਉੱਥੋਂ ਦੇ ਵਿਧਾਇਕਾਂ ਦੇ ਅੰਦਰ ਇੱਕ ਵਿਧਾਇਕ ਦਾ ਇੱਧਰਲੇ ਪਾਸੇ ਮੂੰਹ ਹੈ ਤਾਂ ਦੂਜਾ ਉੱਧਰਲੇ ਪਾਸੇ ਮੂੰਹ ਹੈ। ਇਸ ਕਰਕੇ ਸਿਮਰਤੀ ਇਰਾਨੀ ਲਈ ਰਾਹ ਔਖਾ ਵਿਖਾਈ ਦੇ ਰਿਹਾ ਹੈ। ਜੇਕਰ ਰਾਹੁਲ ਗਾਂਧੀ ਆਉਂਦੇ ਤਾਂ ਹੋਰ ਔਖਾ ਹੋ ਸਕਦਾ ਸੀ, ਪਰ ਕਾਂਗਰਸ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਬੜਾ ਸੋਚ ਸਮਝ ਕੇ ਪੈਰ ਰੱਖ ਰਹੀ ਹੈ, ਕਿਉਂਕਿ ਪਿਛਲੀ ਵਾਰ ਰਾਹੁਲ ਗਾਂਧੀ ਅਮੇਠੀ ਹਾਰ ਗਏ ਸਨ, ਤਾਂ ਉਹ ਜਿਹੜਾ ਬੈਗੇਜ ਹੈ ਉਹ ਉੱਥੇ ਲਿਜਾਣਾ ਜਿਹੜਾ ਸਹੀ ਨਹੀਂ ਸਮਝਿਆ ਕਾਂਗਰਸ ਨੇ, ਤਾਂ ਇਸੇ ਕਰਕੇ ਉਹਨਾਂ ਨੂੰ ਰਾਏਬਰੇਲੀ ਸ਼ਿਫਟ ਕੀਤਾ ਗਿਆ ਹੈ ਤੇ ਉਹਨਾਂ ਦੀ ਥਾਂ ਤੇ ਕਿਸ਼ੋਰੀ ਲਾਲ ਸ਼ਰਮਾ ਜਿਹੜੇ ਹੈ ਸਿਮਰਤੀ ਇਰਾਨੀ ਨੂੰ ਟੱਕਰ ਦੇਣ ਦੇ ਲਈ ਤਿਆਰ ਨੇ। ਸਿਮਰਤੀ ਇਰਾਨੀ ਪ੍ਰਤੀ ਹੋਰ ਵੀ ਕਈ ਗੱਲਾਂ ਨੇ ਕਿ ਉਹਨਾਂ ਦੀ ਯੋਗੀ ਆਦਿੱਤਿਆਨਾਥ, ਜੋ ਕਿ ਯੂਪੀ ਦੇ ਮੁੱਖ ਮੰਤਰੀ ਨੇ, ਉਹਨਾਂ ਨਾਲ ਨਹੀਂ ਬਣ ਪਾ ਰਹੀ। ਜਦੋਂ ਸਿਮਰਤੀ ਇਰਾਨੀ ਨੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਆ, ਕਾਗਜ਼ ਜਿਹੜੇ ਦਾਖਲ ਕੀਤੇ, ਤਾਂ ਉਸ ਸਮੇਂ ਯੋਗੀ ਆਦਿੱਤਿਆਨਾਥ ਉੱਥੇ ਹਾਜ਼ਰ ਨਹੀਂ ਸਨ। ਇਸ ਦੀ ਬਜਾਏ ਕਿ ਯੋਗੀ ਆਦਿੱਤਿਆਨਾਥ ਨੂੰ ਸੱਦਿਆ ਜਾਂਦਾ, ਉਹਨਾਂ ਦੀ ਥਾਂ ਦੇ ਉੱਤੇ ਜਿਹੜਾ ਉਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਸਿਮਰਤੀ ਇਰਾਨੀ ਨੇ ਸੱਦਿਆ ਸੀ। ਤਾਂ ਇਸ ਕਰਕੇ ਇਹ ਸਾਰੀਆਂ ਸਥਿਤੀਆਂ ਨੇ। ਸਿਮਰਤੀ ਇਰਾਨੀ ਲਈ ਅਮੇਠੀ ਦਾ ਰਾਹ ਬੇਸ਼ੱਕ ਇੰਨਾ ਸੌਖਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕਾਂਗਰਸ ਦੇ ਵੱਲੋਂ ਵੀ ਇੱਕ ਸਖਤ ਉਮੀਦਵਾਰ ਲਿਆਂਦਾ ਗਿਆ ਰਾਹੁਲ ਗਾਂਧੀ ਦੀ ਥਾਂ ਦੇ ਉੱਤੇ। ਰਾਹੁਲ ਗਾਂਧੀ ਹੁਣ ਰਾਏਬਰੇਲੀ ਤੋਂ ਚੋਣ ਲੜਨਗੇ, ਇਹ ਲਗਭਗ ਤੈਅ ਹੋ ਚੁੱਕਿਆ ਹੈ। ਰਾਏਬਰੇਲੀ ਤੋਂ ਉਹਨਾਂ ਨੇ ਜਿਹੜਾ ਇੱਕ ਅੱਧੇ ਦਿਨ 'ਚ ਨਾਮਜ਼ਦਗੀ ਕਾਗਜ਼ ਵੀ ਦਾਖਲ ਕਰ ਦੇਣਗੇ।